ਸਟੋਰੀ ਪਾਉਣ ਲੱਗਿਆ ਦੋਸਤੋ ਬਈ ਰਾਖਸ਼ਣੀ ਰਾਣੀ ਕਿਵੇਂ ਬਣੀ। ਇੱਕ ਪਿੰਡ ਦੇ ਵਿੱਚ ਚਾਰ ਆਮਲੀ ਰਹਿੰਦੇ ਹੁੰਦੇ। ਫੀਮ ਦਾ ਤੋੜਾ ਹੋ ਗਿਆ, ਨਾ ਭੁੱਕੀ ਮਿਲੇ ਨਾ ਫੀਮ ਮਿਲੇ, ਬੜਾ ਚਿੰਤਾ 'ਚ ਹੋ ਗਏ। ਚਾਰੇ ਜਾਣਿਆਂ ਨੇ ਗਰੁੱਪ ਬਣਾ ਕੇ ਕਹਿੰਦੇ ਵੀ ਪਿੰਡੋਂ ਚੱਲੀਏ, ਕੋਈ ਨਾ ਕੋਈ ਬਾਹਰੀ ਹੀਲਾ ਕਰਾਂਗੇ, ਕੁਛ ਨਾ ਕੁਛ ਤਾਂ ਬਣੂਗਾ ਹੀ, ਨਹੀਂ ਮਰੇ ਹੀ ਚੰਗੇ ਜੰਗਲਾਂ 'ਚ ਨੂੰ ਬਈ ਚਲੋ ਕੋਈ ਜਾਨਵਰ ਹੀ ਖਾ ਲੂ ਭੈਣ ਚਦਾਵੇ, ਆਹ ਜਾ ਉਸ ਨੂੰ ਤਾਂ ਮਰਨਾ ਵੀ ਚੰਗਾ, ਆਹ ਜੀਵਤ ਨੂੰ ਤਾਂ। ਤੁਰ ਪਏ ਜੰਗਲ 'ਚ ਰਾਹ ਪੈ ਗਏ, ਗੂੜੇ ਜਿਹੇ ਜੰਗਲ 'ਚ ਜਾ ਵੜੇ ਇੱਕ 'ਚ। ਉੱਥੇ ਕੋਈ ਝੂੰਬੜੀ ਜੀ ਛੱਪਰ ਦੇ ਬੰਦੇ ਪਏ ਉੱਤੇ, ਮੈਂ ਜਾਣੀ ਚਾਰ ਕਮਰੇ ਬਣੇ ਵੇ, ਇੱਕ ਤਾਂ ਚਾਰ ਮੰਜੇ ਡਹੇ ਪਏ, ਚੌਹਾਂ ਮੰਜਿਆਂ ਥੱਲੇ ਇੱਕ ਕਿੱਟ ਸੋਨੇ ਦੀ ਪਈ, ਇੱਕ ਇੱਕ ਕਮਰੇ 'ਚ ਬੱਕਰੀ ਖੜੀ, ਇੱਕ ਸਮਾਨ ਦਾ ਭਰਿਆ ਵਾ ਖਾਣ ਪੀਣ ਵਾਲੇ ਦਾ, ਤੇ ਇੱਕ 'ਚ ਮੰਜੇ ਪਏ, ਇੱਕ 'ਚ ਖਾਣ ਪੀਣ ਵਾਲੇ ਦਾ, ਇੱਕ 'ਚ ਬੱਕਰੀ ਖੜੀ। ਤੇ ਚਾਰੇ ਜਾਣੀ ਅੱਡੋ ਅੱਡੀ ਚੀਜ਼ਾਂ ਦੇ ਡੱਕੇ ਵੇ। ਜਾਂ ਅਮਲੀਆਂ ਨੂੰ ਜਦੋਂ ਫੀਮ ਦਾ ਪਤਾ ਲੱਗਿਆ ਵੀ ਇੰਨੀ ਫੀਮ ਹੈ ਇੱਥੇ, ਉਹ ਕਹਿੰਦੇ ਆਪਾਂ ਗਾਹਾਂ ਜਾ ਕੇ ਕੀ ਲੈਣਾ, ਭੈਣ ਤਾਂ ਬੱਕਰੀ ਦੁੱਧ ਚੋਣ ਨੂੰ ਖਾਵਿਆ ਪੀਆ ਕਰਾਂਗੇ, ਬੱਕਰੀ ਚੋ ਕੇ ਚਾਹ ਬਣਾ ਲਿਆ ਕਰਨਾ, ਰੋਟੀਆਂ ਥੱਪ ਲਿਆ ਕਰਨਾ, ਆਪਦੀਆਂ ਬਣਾ ਕੇ ਖਾਣੀਆਂ ਸੀਆਂ, ਕਿਹੜਾ ਕਿਸੇ ਨੇ ਹੋਰ ਨਿੰਦਣੀਆਂ ਤੇ ਵੀ ਇਹ ਮੋਟੀਆਂ ਨੇ ਜਾਂ ਪਤਲੀਆਂ ਨੇ, ਰਾਸ਼ਨ ਬਥੇਰਾ ਪਿਆ ਤੀ। ਰਹਿੰਦਿਆਂ ਨੂੰ ਦਿਨ ਚਾਹਾਂ ਮੰਜਿਆਂ ਤੇ ਮੌਜ ਨਾਲ ਪੈ ਜਾ ਕਰਨ, ਸਹੁੰ ਖਾ ਲਈ ਵੀ ਆਪਾਂ ਜਾਣਾ ਨਹੀਂ ਇੱਥੇ, ਇਹ ਨਾ ਹੋਵੇ ਵੀ ਸਾਲੋ ਇੱਟਾਂ ਕੱਢ ਕੇ ਕੋਈ ਸੋਨੇ ਦੀ ਦੂਜਾ ਵੀ ਲਾਲਚ ਤੇ ਵਗ ਜੇ, ਜਾਣਾ ਨਹੀਂ ਚਾਹੇ ਕੁਛ ਵੀ ਹੋ ਜੇ, ਐਦੂ ਆਪਾਂ ਨੂੰ ਸੌ ਨਹੀਂ ਚੰਗਾ ਕਿਤੇ ਮਿਲਣਾ, ਤਾਂ ਨਜ਼ਾਰਾ ਹੀ ਆ ਗਿਆ। ਹੁਣ ਐ ਪਤਾ ਹੈ ਨਹੀਂ ਸੀ ਵੀ ਇਹ ਮਕਾਨ ਹੈ ਕਿਹਦਾ ਹੈਗਾ ਤੇ ਉਹ ਰਾਖਸ਼ਣੀ ਦਾ ਪੰਜ ਚਾਰ ਦਿਨਾਂ ਬਾਅਦ ਗੇੜਾ ਮਾਰਦੀ ਆਈ। ਪੰਜ ਚਾਰ ਦਿਨਾਂ ਬਾਅਦ ਜਦੋਂ ਆਈ, ਸੁੱਤੇ ਪਿਆਂ ਚੋਂ ਇੱਕ ਜਣਾ ਇੱਕ ਅੰਬਲੀ ਚੱਕ ਲਿਆ ਉਹਨੇ, ਪਰਾਂ ਜਾ ਕੇ ਖਾ ਗਈ। ਖਾ ਕੇ ਉਸ ਮੰਜੇ ਦੀਆਂ ਇੱਟਾਂ ਪਾਛੇ ਲੁਕੋ ਕੇ ਧਰਤੀਆਂ ਵੀ ਉਹਨਾਂ ਨੂੰ ਐਂ ਜਬ ਵੀ ਇੱਟਾਂ ਲੈ ਕੇ ਤੇ ਕੁਛ ਮਾੜੀ ਮੋਟੀ ਫੀਮ ਲੈ ਗਿਆ ਉਹ, ਹੋਰ ਕੀ ਹੈ, ਕਿਲੋ ਦੋ ਕਿਲੋ ਫੀਮ ਲੈ ਗਿਆ ਉਹ, ਇੱਟਾਂ ਲੈ ਗਿਆ, ਉਹ ਤਾਂ ਭੱਜ ਗਿਆ, ਆਪਾਂ ਨੇ ਵੀ ਤਿੰਨਾਂ ਨੇ ਜਾਣਾ, ਕਹਿੰਦੇ ਕੁਛ ਵੀ ਹੋ ਜੇ। ਭਾਈ ਪੰਜ ਸੱਤ ਦਿਨਾਂ ਬਾਅਦ ਇੱਕ ਨੂੰ ਫੇਰ ਖਾ ਗਈ, ਫੇਰ ਚੱਕ ਲਿਆ, ਦੋ ਰਹਿ ਗਏ। ਦੋ ਕਹਿੰਦੇ ਵੀ ਉਹ ਉਹਦੀਆਂ ਵੀ ਇੱਟਾਂ ਪਾਛੇ ਲੁਕੋਤੀਆਂ ਉਹਨੇ ਡੈਣ ਨੇ, ਉਹ ਵੀ ਸੋਨੇ ਦੀਆਂ ਇੱਟਾਂ ਦਾ ਲਾਲਚ ਦਾ ਮਾਰੇ ਵਗ ਗਿਆ। ਦੂਏ ਕਹਿੰਦੇ ਵੀ ਆਪਾਂ ਹੁਣ ਸਹੁੰ ਖਾਂਦੇ ਹਾਂ, ਆਪਾਂ ਨਹੀਂ ਜਾਣਾ, ਪਿਆ ਵੀ ਇਕੱਠੇ ਕਰਾਂਗੇ, ਦੂਆ ਦੂਏ ਨੂੰ ਜੱਫੀ ਪਾ ਕੇ ਪਿਆ ਕਰਾਂਗੇ।
ਐਂ ਪਿਆ ਕਰਨ, ਜੱਫੀ ਪਾ ਕੇ ਭਾਈ ਐਂ ਦੂਆ ਦੂਜੇ ਨੂੰ ਜਾਣੀ ਜਿਵੇਂ ਆਪਾਂ ਜੋਟਾ ਕਰ ਲੈਂਦੇ ਹਾਂ ਪਸ਼ੂਆਂ ਦਾ, ਐਂ ਬੰਨ੍ਹ ਕੇ ਪਿਆ ਕਰਨ ਦੂਆ ਦੂਏ ਨੂੰ, ਇਹ ਨਾ ਵਗ ਜੇ, ਉਹ ਆਖੇ ਇਹ ਨਾ ਵਗ ਜੇ। ਉਹ ਜਾ ਗਏ ਤਾਂ ਪਹਿਲਾਂ ਵੀ ਤਾਂ ਡੈਣ ਖਾਂਦੀ ਸੀ, ਡੈਣ ਪੰਜ ਸੱਤ ਦਿਨਾਂ ਬਾਅਦ ਆਈ, ਆ ਕੇ ਜਦੋਂ ਉਹਨੂੰ ਲੱਗੀ ਖਿੱਚਣ, ਉਹ ਦੋਨੇ ਇਕੱਠੇ ਹੀ ਆਉਣ। ਉਹ ਕਹਿੰਦੀ ਛੱਡ ਦਿਓ ਇੱਕ ਦੂਆ ਨੂੰ, ਨਹੀਂ ਦੋਨਾਂ ਨੂੰ ਇਕੱਠਿਆਂ ਨੂੰ ਖਾਊ, ਨਹੀਂ ਇੱਕ ਨੂੰ ਖਾ ਜੂ, ਦੇਖ ਲਓ ਹੁਣ। ਭਾਈ ਜੱਫੀ ਛੱਡਤੀ ਉਹਨਾਂ ਨੇ, ਇੱਕ ਨੂੰ ਖਾ ਗਈ, ਇੱਕ ਰਹਿ ਗਿਆ। ਉਹਨੂੰ ਕਹਿੰਦੀ ਆਹ ਲੈ ਰੱਸੀ, ਆਹ ਬੱਕਰੀ ਖੜੀ ਆ, ਬੱਕਰੀ ਦੀ ਖਾਤਰ ਬਰੋਟੇ ਦੀਆਂ ਡਾਹਣੀਆਂ ਦਾ ਇੱਕ ਭਰੀ ਇਹਨੂੰ ਲਿਆਂਦੀ, ਤੈਨੂੰ ਮੈਂ ਕੁਛ ਨਹੀਂ ਕਹਿੰਦੀ, ਜਿਹੜਾ ਕੋਈ ਮਰਜ਼ੀ ਆ ਖਾਈ ਚੱਲੀ, ਜਿਹੜਾ ਕੋਈ ਮਰਜ਼ੀ ਆ ਪਈ ਚੱਲੀ, ਆਪਣੇ ਕੋਲੇ ਮੁੱਕਦਾ ਨਹੀਂ ਕੋਈ, ਤੈਨੂੰ ਮੈਂ ਕੁਛ ਨਹੀਂ ਕਹਿੰਦੀ, ਹੁਣ ਤੂੰ ਨਾ ਜਾਈਂ, ਸਿਰਫ ਤੈਂ ਕੰਮ ਕਰਨਾ ਕੀ ਹੈ, ਬੱਕਰੀ ਬੱਕਰੀ ਨੂੰ ਇੱਕ ਗੰਨ ਭਰੀ ਲੈ ਆਉਣੀ ਆ, ਬਰੋਟੇ ਦੇ ਪੱਤੇ ਤੋੜ ਲਿਆ ਕਰੀ, ਬੱਕਰੀ ਖਾ ਲਿਆ ਕਰੂ, ਹੋਰ ਤੇਥੋਂ ਕੋਈ ਕੰਮ ਨਹੀਂ ਕਰਾਉਣਾ, ਸਾਰੀ ਦਿਹਾੜੀ ਵਿਹਲਾ ਮੌਜ ਨਾਲ ਪਿਆ ਰਿਹਾ ਕਰੀ, ਕੁਛ ਨਹੀਂ ਮੈਂ ਕਹਿੰਦੀ, ਹੁਣ ਤੂੰ ਨਾ ਡਰੀ। ਉਹ ਕਹਿੰਦਾ, ਉਹਨੇ ਤਾਂ ਡਰਦੇ ਨੇ, ਉਹ ਤਾਂ ਚੰਗਾ ਕਹਿਤਾ, ਰਹਿ ਕੇ ਰੱਸੀ ਕਹਿੰਦਾ ਮੈਂ ਭਰੀ ਤਾਂ ਲਿਆਵਾਂ, ਕਹਿੰਦੀ ਦੁਪਹਿਰ ਤੋਂ ਪਹਿਲਾਂ ਪਹਿਲਾਂ ਮੁੜਿਆ ਹੀ, ਕਹਿੰਦੀ ਕਹਿੰਦਾ ਮੁੜਿਆ ਆਉਣਾ, ਹੁਣ ਮੁੜਿਆ ਆਉਣਾ, ਮੈਂ ਤਾਂ ਦੁਪਹਿਰ ਦੁਪਹਿਰ ਨੂੰ ਆ ਜਾਣਾ। ਬੰਨ੍ਹ ਕੇ ਜੁੱਤੀ ਲੱਕ ਦੇ ਨਾਲ ਰੱਸੀ ਨਾਲ ਭੱਜ ਲਿਆ ਉੱਥੋਂ। ਬਈ ਛੱਡਦੀ ਆਪਾਂ ਨੂੰ ਵੀ ਨਹੀਂ, ਉਹਨਾਂ ਨੂੰ ਜਦੋਂ ਖਾ ਗਈ ਤਾਂ ਡੈਣ ਖਾਂਦੀ ਆ, ਉਹ ਭੱਜਿਆ ਕਾਹਨੂੰ ਆ ਕੋਈ, ਵੀ ਇਹ ਨਹੀਂ ਛੱਡਦੀ ਆਪਾਂ ਨੂੰ। ਉਹਨੇ ਦੇਖਿਆ ਵੀ ਉਹ ਕਹਿੰਦੀ ਮੈਂ ਹੁਣ ਥੋੜ੍ਹੇ ਚਿਰ ਤੋਂ ਮੁੜਿਆ, ਮੁੜਿਆ ਨਹੀਂ, ਇੱਲ ਬਣ ਕੇ ਤਹਾਂ ਚੜ੍ਹ ਗਈ। ਤਹਾਂ ਚੜ੍ਹ ਕੇ ਜਾਂ ਦੇਖਿਆ ਭੱਜਿਆ ਜਾਂਦਾ ਵੀ ਹੋ ਜਾਂਦਾ, ਇੱਕਦਮ ਮੂਹਰੇ ਪੈਰਾਂ 'ਚ ਆ ਡਿੱਗੀ। ਪੈਰਾਂ 'ਚ ਜਾ ਕੇ ਡਿੱਗ ਕੇ ਕਹਿੰਦੀ ਤੈਨੂੰ ਕਹੇ ਤੀ ਵੀ ਨਾ ਜਾਈਂ। ਉੱਥੇ ਜਾ ਕੇ ਸੋਹਣੀ ਸੂਰਤ ਔਰਤ ਦਾ ਰੂਪ ਧਾਰ ਲਿਆ ਡੈਣ ਨੇ, ਬਹੁਤ ਸੁਨੱਖੀ ਔਰਤ। ਉਹ ਡਰਦਾ, ਉਹਨੂੰ ਪਤਾ ਤਾਂ ਹੈਗਾ ਸੀ ਵੀ ਪਹਿਲਾਂ ਇੱਲ ਬਣ ਕੇ ਆ ਗਈ, ਪਹਿਲਾਂ ਡੈਣ ਤੀ, ਹੁਣ ਹੈ ਤਾਂ ਉਹੀ। ਤੇ ਉੱਥੇ ਬਰੋਟਾ ਸੀ, ਉਹ ਬਰੋਟੇ 'ਤੇ ਚੜ੍ਹ ਗਿਆ। ਉੱਥੇ ਬਰੋਟੇ 'ਤੇ ਚੜ੍ਹਿਆ ਵਾ, ਉਹ ਕਹੇ ਤੂੰ ਆ ਜਾ, ਉਹ ਕਹੇ ਮੈਂ ਜਾਣਾ ਨਹੀਂ, ਆਪੂ ਜੀ ਗਾਲਾਂ ਕੱਢੀ ਜਾਵੇ, ਮੈਂ ਤੇਰੇ ਨਾਲ ਨਹੀਂ ਜਾਣਾ। ਉਦੋਂ ਨੂੰ ਸ਼ਿਕਾਰ ਖੇਡਦਾ ਖੇਡਦਾ ਰਾਜਾ ਆ ਗਿਆ ਉੱਥੇ। ਰਾਜਾ ਆ ਕੇ ਕਹਿੰਦਾ ਕੀ ਗੱਲ? ਕਹਿੰਦੀ ਜੀ ਮੇਰੇ ਘਰ ਵਾਲਾ ਰੁੱਸਿਆ ਪਿਆ, ਮੈਂ ਕਹਿੰਦੀ ਹਾਂ ਵੀ ਘਰ ਨੂੰ ਚਾਰੇ ਜਾਂਦਾ ਨਹੀਂ। ਉਹ ਰਾਜਾ ਕਹਿੰਦਾ ਉਹ ਵਗ ਜਾ ਜਦੋਂ ਤੈਨੂੰ ਕਹਿੰਦੀ ਹੈ। ਉਹ ਕਹਿੰਦਾ ਮੈਂ ਨਹੀਂ ਜਾਣਾ ਯਾਰ, ਸਾਡੀ ਬਣਦੀ ਨਹੀਂ ਆਪੋ ਵਿੱਚ ਹੀ, ਮੈਂ ਤਾਂ ਬਹੁਤ ਰੋਜ਼ਗਾਨਾ ਕੱਟਿਆ ਇਹਦੇ ਨਾਲ। ਕਹਿੰਦਾ ਜੇ ਕੋਈ ਹੋਰ ਲੈ ਜੇ ਤੈਨੂੰ ਇਤਰਾਜ਼ ਤਾਂ ਨਹੀਂ? ਰਾਜਾ ਕਹਿੰਦਾ। ਉਹ ਕਹਿੰਦਾ ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਦੋਨੇ ਹੱਥ ਬੰਨ੍ਹਦਾ, ਲੈ ਜਾ ਯਾਰ ਇਹਨੂੰ। ਉਹ ਭਾਈ ਰਾਜੇ ਨੇ ਘੋੜੇ 'ਤੇ ਬਹਾ ਲਈ। ਕੁਛ ਦਿਨ ਠੀਕ ਰਹੀ, ਥੋੜ੍ਹੇ ਦਿਨਾਂ ਬਾਅਦ ਲੱਗ ਗਈ ਨਿਸ਼ਕਾਰਨ ਕਰਨ, ਕਦੇ ਕੋਈ ਜਵਾਕ ਖਾ ਜਾਇਆ ਕਰੇ, ਕਦੇ ਘੋੜੇ ਖਾ ਜਾਇਆ ਕਰੇ। ਅਤੇ ਰਾਜਾ ਚਿੰਤਾ 'ਚ ਹੋ ਗਿਆ ਭਾਈ, ਸਾਰੇ ਮੰਤਰੀ ਇਕੱਠੇ ਕਰੇ ਵੀ ਭਾਲ ਕਰੋ ਨਿਸ਼ਕਾਨ ਹੁੰਦਾ ਆਪਣਾ ਵੀ ਕਿਵੇਂ ਹੁੰਦਾ, ਕੌਣ ਕਰਦਾ, ਅੱਗੇ ਨਹੀਂ ਤੀ ਹੁੰਦਾ, ਹੁਣ ਕਿਉਂ ਹੁੰਦਾ।
ਆ ਕੇ ਮੂਹਰੇ ਖੜ ਗਈ, ਕਹਿੰਦੀ ਮੈਂ ਭਾਲ ਕੇ ਦਿਖਾਵਾਂ ਚੋਰ ਨੂੰ, ਜੇ ਨਹੀਂ ਸਿਉਂਦਾ। ਰਾਜਾ ਕਹਿੰਦਾ ਤੂੰ ਭਾਲ ਦੇ। ਕਹਿੰਦੀ ਅੱਜ ਰਾਤ ਨੂੰ ਭਾਲ ਦੂੰ। ਹੁਣ ਚੋਰ ਤਾਂ ਉਹਨੂੰ ਪਤਾ ਸੀ ਵੀ ਮੈਂ ਹੀ ਆ। ਉਹਨੇ ਦੋ ਘੋੜੇ ਝਣਕੇ, ਝਣਕ ਕੇ ਕੁਛ ਆਪ ਖਾ ਜਾਂਦੀ, ਕੁਛ ਦੂਜੇ ਆਪਦੇ ਭਾਈਆਂ ਨੂੰ ਸੱਦ ਕੇ ਬਾਹਰ ਦੀ ਬਾਹਰ ਖਾ ਜਾਂਦੇ। ਤੇ ਲੈ ਭਾਈ ਵੀ ਦੋ ਉਹਦੇ ਉਹ ਤੇ ਇੱਕ ਉਹਦਾ ਪਿਓ ਇੱਕ ਮਾਂ, ਜਾਣੀ ਚਾਰ ਉਹਨਾਂ ਦੇ ਬਾਹਰ ਰਹਿੰਦੇ ਤੇ ਉਹ ਜਾਣੀ ਆਪਦੀ ਪਿੰਡੀ 'ਚ ਸੱਦ ਲੈਂਦੀ ਸੀ ਜਦੋਂ ਵੱਧ ਲੋੜ ਪੈਂਦੀ ਸੀ। ਸਾਰੇ ਉਹਨਾਂ ਨੇ ਖਾ ਕੇ ਘੋੜੇ ਇੱਕ ਇੱਕ ਲੱਤ ਸੱਤ ਰਾਣੀਆਂ ਤੀਆਂ ਰਾਜੇ ਦੇ, ਕੱਲੀ ਕੱਲੀ ਲੱਤ ਰਾਣੀਆਂ ਦੇ ਕੋਲੇ ਧਰ ਕੇ ਲੱਤ, ਕਿਸੇ ਦੇ ਕੋਲ ਲੱਤ ਧਰਤੀ, ਕਿਸੇ ਕੋਲ ਖੁਰ ਧਰਤਾ, ਜਾਣੀ ਮੂੰਹ ਨੂੰ ਉਹਨਾਂ ਦੇ ਸੁੱਤੇ ਪਈਆਂ ਦੇ ਲਹੂ ਲਾਤਾ। ਰਾਜੇ ਨੂੰ ਕਹਿੰਦੀ ਆਹ ਰਾਣੀਆਂ ਸਿਖਾਉਂਦੀਆਂ ਨੇ ਤੇਰੀਆਂ, ਇਹ ਡੈਣਾਂ ਨੇ। ਇਹ ਰਾਜੇ ਕੰਨਾਂ ਦੇ ਕੱਚੇ ਹੁੰਦੇ ਆ ਭਾਈ। ਰਾਜੇ ਨੇ ਤਾਂ ਸੱਚ ਮੰਨ ਲਿਆ ਵੀ ਮੂੰਹ ਲਿਬੜੇ ਦਿਖਾਤੇ ਜਦੋਂ ਵੀ ਵਾਕਈ ਸਹੀ ਮੂੰਹ ਵੀ ਲਿਬੜੇ ਪਏ ਨੇ, ਕੋਲੇ ਵੀ ਇਹਨਾਂ ਦੇ ਪਿਆ ਸਮਾਨ। ਕਹਿੰਦੀ ਆਹ ਬਚਦਾ ਕੋਲੇ ਧਰੀ ਬੈਠੀਆਂ ਨੇ, ਆਹ ਝਾਕ ਲੈ ਤੇ ਤੜਕੇ ਨੂੰ ਗਾਇਬ ਕਰ, ਇਹ ਵੀ ਖਤਮ ਕਰ ਦੇਣੀਆਂ। ਰਾਜਾ ਇੱਕ ਰੋਹੀ ਜਿਹੀ ਖੂਹ ਤੀ, ਰਾਜੇ ਨੇ ਉਹ ਖੂਹ ਦੇ ਵਿੱਚ ਸਿੱਟਤੀਆਂ ਛੱਤੇ ਲਿਜਾ ਕੇ ਛਟਿਆ ਤੀਆਂ, ਛੱਤੇ ਹੀ ਗਰਭਵਤੀ ਤੀਆਂ ਉਹ। ਕਦੇ ਚਿੱਤ ਮੰਨੇ ਯਾਦ ਆ ਗਏ ਕੁਛ ਨਾ ਕੁਛ ਛਟਿਆ ਦਿਆ ਕਰੇ, ਰੋਟੀਆਂ ਰਾਟੀਆਂ ਨਹੀਂ ਭੁੱਖੀਆਂ ਸਿਆਈਆਂ, ਰੱਬ ਦੇ ਆਸਰੇ ਤੇ ਜਾਣੀ ਬਾਣੀ ਆਸਰੇ ਕੱਟੀ ਗਈਆਂ। ਇੱਕ ਕੁੜੀ ਹੋਈ ਇੱਕ ਦੇ, ਉਹ ਕਹਿੰਦੀ ਵੀ ਛੱਤ ਟੋਟੇ ਕਰ ਲਓ, ਹੁਣ ਕੁੜੀ ਨੂੰ ਹੀ ਖਾ ਲਓ, ਹੋਰ ਇੱਥੇ ਆਪਾਂ ਨੂੰ ਖਾਣ ਨੂੰ ਤਾਂ ਕੁਛ ਮਿਲਦਾ ਨਹੀਂ। ਬਾਈ ਸੱਤ ਹਿੱਸੇ ਬਣਾ ਲਏ, ਉਹਨਾਂ ਚੋਂ ਜਿਹੜੀ ਛੋਟੀ ਸੀ ਨਾ ਰਾਣੀ, ਉਹਨੇ ਆਪਦਾ ਹਿੱਸਾ ਵਲੇਟ ਕੇ ਖੱਡ ਜੀ ਤੀ ਖੂਹ ਦੇ ਵਿੱਚ ਉਹਦੇ 'ਚ ਧਰਤਾ, ਉਹਨੇ ਨਾ ਖਾਧਾ, ਦੂਜਿਆਂ ਨੇ ਖਾ ਲਈ ਭਾਈ। ਕੁਛ ਦਿਨ ਲੰਘੇ ਦਸ ਕੁ, ਦੂਜੀ ਨੂੰ ਹੋ ਗਈ, ਉਹਨੂੰ ਵੀ ਕੁੜੀ ਹੋਈ, ਉਹ ਵੀ ਦੇ ਵੀ ਉਹਨੇ ਸੱਤ ਟੋਟੇ ਕਰ ਲਏ। ਜਾਣੀ ਉਹ ਛੋਟੀ ਰਾਣੀ ਨਾ ਖਾਇਆ ਕਰੇ, ਛੀਏ ਖਾ ਜਾ ਕਰਨਾ। ਛੀਆਂ ਨੂੰ ਕੁੜੀਆਂ ਹੋਈਆਂ, ਸੱਤਵੀਂ ਨੂੰ ਛੋਟੀ ਨੂੰ ਮੁੰਡਾ ਹੋਇਆ। ਉਹ ਕਹਿੰਦੀ ਵੀ ਤੇ ਲੈ ਹੁਣ ਲਿਆ ਇਹਦਾ ਵੀ ਕਰ ਲਈਏ ਚਾਰ ਟੋਟੇ। ਕਹਿੰਦੀ ਮੈਂ ਤਾਂ ਨਹੀਂ ਕਰਨ ਦਿੰਦੀ। ਕਹਿੰਦੀ ਕੋਈ ਸਾਡੀਆਂ ਨੂੰ ਖਾਂਦੀ ਰਹੀ ਤੇ ਉਹ ਕਹਿੰਦੀ ਆਹ ਪਈਆਂ ਨੇ ਤੁਹਾਡੇ 'ਚ ਛੀਏ ਟੋਟੇ ਸਾਂਭ ਲਓ, ਆਪੋ ਆਪਦੇ ਚੱਕ ਲਓ, ਮੈਂ ਨਹੀਂ ਇਹਨੂੰ ਮਾਰਨ ਦਿੰਦੀ। ਉਹਨਾਂ ਨੇ ਉਹ ਆਪਦੇ ਚੱਕ ਕੇ ਖਾ ਲਏ ਤੇ ਉਹ ਭਾਈ ਮੁੰਡਾ ਬਚਾ ਲਿਆ ਉਹਨਾਂ ਨੇ। ਮੁੰਡਾ ਪਲਦਾ ਪਲਦਾ ਹੌਲੀ ਹੌਲੀ ਪਲ ਗਿਆ, ਖੂਹ ਤੋਂ ਬਾਹਰ ਆਉਣ ਲੱਗ ਗਿਆ। ਪਾਲੀ ਡੰਗਰਾਂ ਵਾਲੇ ਭਾਈ ਕਹੇ ਮੁੰਡਾ ਰਾਜੇ ਦਾ ਦੀ ਬੜਾ ਸੋਹਣਾ ਸੀ। ਡੰਗਰਾਂ ਵਾਲੇ ਪਾਲੀਆਂ ਨਾਲ ਖੇਡਣ ਬੇਬੇ, ਉੱਥੇ ਖੂਹ ਚੋਂ ਮੁੰਡਾ ਨਿਕਲਦਾ, ਬੜਾ ਸਾਡਾ ਆੜੀ ਹੈ, ਬੜਾ ਹੀ ਸੋਹਣਾ ਮੁੰਡਾ ਹੈ। ਬੁੜੀਆਂ ਭਾਈ ਰੋਟੀ ਕੋਈ ਚੂਰੀ ਕੁੱਟ ਕੇ ਭੇਜਿਆ ਕਰੇ, ਕੋਈ ਰੋਟੀਆਂ ਲਿਜਾ ਕੇ ਦੇ, ਹੁਣ ਰੋਟੀਆਂ ਸਾਰੇ ਸੱਤ ਅੱਠ ਪਾਲੀਆਂ ਦੀਆਂ ਦਸ ਦੀਆਂ ਹੋ ਜਾਇਆ ਕਰਨ, ਉਹਦਾ ਸੱਤਾਂ ਰਾਣੀਆਂ ਤੋਂ ਨਾ ਮੁੱਕਿਆ ਕਰੇ ਸਮਾਨ। ਨਾ ਰਾਣੀਆਂ ਦਾ ਚੱਲਣ ਲੱਗ ਗਿਆ, ਨਾਲੇ ਉਹ ਮੁੰਡਾ ਪਾਲਣ ਲੱਗਾ। ਖੇਡਦਾ ਖੇਡਦਾ ਬਾਜ਼ਾਰ ਨੂੰ ਆਉਣ ਲੱਗ ਗਿਆ ਮੁੰਡਾ।
ਬਾਜ਼ਾਰ ਨੂੰ ਆਉਂਦਾ ਆਉਂਦਾ ਬਾਜ਼ਾਰ 'ਚ ਗੇੜੇ ਗੂੜਾ ਦਿੰਦਾ। ਰਾਜੇ ਨੇ ਜਦੋਂ ਰਾਜਾ ਤੁਰਿਆ ਜਾਂਦਾ ਸੀ ਦੇਖ ਕੇ ਉਹਨੂੰ ਕਹਿੰਦਾ ਕਿੱਧਰ ਨੂੰ ਜਾਂਦਾ? ਕਹਿੰਦਾ ਸ਼ਿਕਾਰ ਜਾਂਦਾ। ਕਹਿੰਦਾ ਮੈਂ ਵੀ ਚੱਲਾਂ। ਉਹ ਕਹਿੰਦਾ ਇੱਕ ਸ਼ਰਤ ਤੇ ਚੱਲੂੰ, ਤੇਰੇ ਕੋਲੋਂ ਸ਼ਿਕਾਰ ਨਿਕਲ ਗਿਆ ਤਾਂ ਇੱਥੋਂ ਨਾ ਮਰਿਆ ਗਲ ਵੱਢੂੰ, ਜੇ ਮੇਥੋਂ ਇਹਦੇ ਕੰਨੀ ਨਿਕਲ ਗਿਆ ਮੈਂ ਵਾਰ ਕਰੂੰ, ਮੈਥੋਂ ਨਾ ਮਰਿਆ ਆਹ ਕਿਰਪਾਨ, ਰੁਮਾਲ, ਅੰਗੂਠੀ, ਤਿੰਨੇ ਚੀਜ਼ਾਂ ਤੈਨੂੰ ਇਹ ਬਾਦਸ਼ਾਹੀ ਤੈਨੂੰ ਦੇਊਂ ਮੈਂ, ਬਾਦਸ਼ਾਹੀ ਚੀਜ਼ਾਂ ਨੇ ਮੇਰੀਆਂ, ਫਿਰ ਤੈਨੂੰ ਇਨਾਮ 'ਚ ਦੇਊਂ। ਕਹਿੰਦਾ ਵੀ ਠੀਕ ਹੈ ਲੈ ਚੱਲ। ਰਾਫਲ ਉਹਨੂੰ ਫੜਾਤੀ। ਰਾਫਲ ਇੱਕ ਰਾਜੇ ਕੋਲੇ ਆਪਦੀ ਹੈਗੀ ਸੀ। ਸ਼ਿਕਾਰ ਗਏ ਰਾਜੇ ਕੰਨੀ, ਸ਼ਿਕਾਰ ਨਿਕਲਿਆ, ਰਾਜੇ ਨੇ ਫਾਇਰ ਕਰਿਆ, ਮਰਿਆ ਨਾ। ਕਹਿੰਦਾ ਮੈਂ ਮਾਰਾਂ? ਕਹਿੰਦਾ ਤੂੰ ਮਾਰ। ਉਹਨੇ ਮਾਰਿਆ ਫਾਇਰ, ਛੁਪ ਚੋਪੜਤਾ। ਰਾਜੇ ਨੂੰ ਕਿਰਪਾਨ, ਅੰਗੂਠੀ, ਰੁਮਾਲ, ਤਿੰਨੇ ਚੀਜ਼ਾਂ ਉਹਨੇ ਭੇਟ ਕਰਕੇ ਉਹਨੂੰ, ਨਾਲੇ ਕਹਿੰਦਾ ਤੈਨੂੰ ਲੈ ਲੈ ਕੇ ਚੱਲਿਆ ਕਰੂੰ ਜਿੱਦਾਂ ਜਾਇਆ ਕਰੂੰ ਸ਼ਿਕਾਰ। ਪੁੱਤ ਕਿੱਥੇ? ਕਹਿੰਦਾ ਉਹ ਫਲਾਣੇ ਯਾਰ ਖੂਹ 'ਚ ਰਹਿੰਦੇ ਆ, ਖੂਹ 'ਚ ਰਹਿੰਦਾ ਮੈਂ। ਉਹਦੇ ਕੋਈ ਚਾਅ ਚੇਤੇ ਨਾ ਆਇਆ ਵੀ ਖੂਹ 'ਚ ਤਾਂ ਮੇਰੀਆਂ ਰਾਣੀਆਂ ਦੀਆਂ ਉੱਥੇ ਕਿਤੇ ਉਹ ਮੇਰੇ ਹੀ ਮੁੰਡਾ, ਕੋਈ ਯਾਦ ਚੇਤੇ ਨਾ ਉਹਦੇ ਇਹ ਗੱਲ। ਭਾਈ ਜਾਇਆ ਕਰੇ ਜਾਣੀ ਮਤਲਬ ਉਹ ਜਦੋਂ ਜਾ ਕੇ ਆਪਦੀ ਮਾਂ ਨੂੰ ਦਿਖਾਇਆ ਵੀ ਆਹ ਕੁਝ ਮੈਂ ਅੱਜ ਰਾਜੇ ਤੋਂ ਜਿੱਤਿਆ। ਉਹ ਕਹਿੰਦੀ ਪੁੱਤ ਪਿਓ ਹੈ ਤੇਰਾ ਉਹ। ਕਹਿੰਦਾ ਉਹ ਮੇਰਾ ਪਿਓ ਹੈ। ਕਹਿੰਦਾ ਹਾਂ। ਕਹਿੰਦੀ ਫਿਰ ਆਪਾਂ ਇੱਥੇ ਕਿਉਂ? ਕਹਿੰਦੀ ਬਸ ਇਹ ਤੈਨੂੰ ਕਾਰਨ ਕਿਤੇ ਫੇਰ ਦੱਸਾਂਗੇ ਕਾਰਨ ਕੀ ਹੈ, ਆਪਾਂ ਨੂੰ ਦੂਸ਼ਣ ਲਾ ਕੇ ਕੱਢੇ ਹੋਏ ਆ। ਜਿਹੜੀ ਉਹ ਡੈਣ ਰਾਣੀ ਹੈ ਉਹਨੇ ਕਢਾਏ ਵੇ ਆ ਵੀ ਆਪਾਂ ਨੂੰ ਤਾਂ ਦੂਸ਼ਣ ਲਾ ਕੇ ਕੱਢੇ ਵੇ ਆ ਵੀ ਪੁੱਤਰ ਤੂੰ ਉਸੇ ਦਾ ਹੀ ਹੈ ਪੁੱਤ, ਉਹ ਰਾਜੇ ਦਾ ਹੀ ਹੈ। ਅੱਛਾ ਕਹਿੰਦਾ ਚੱਲ ਕੋਈ ਨਹੀਂ। ਕਹਿੰਦਾ ਹੌਲੀ ਹੌਲੀ ਭਾਈ ਛੂਹ ਮਿਲਦੀ ਮਿਲਦੀ ਵੀ ਇਹੋ ਜਿਹਾ ਮੁੰਡਾ ਉੱਥੇ ਆਇਆ ਭਾਈ, ਰਾਣੀ ਥਾਈਂ ਗੱਲ ਪਹੁੰਚ ਗਈ ਉਹਦੇ ਥਾਈਂ, ਡੈਣ ਥਾਈਂ। ਜਾਂ ਰਾਖਸ਼ੀ ਨੂੰ ਪਤਾ ਲੱਗਾ, ਰਾਖਸ਼ੀ ਤਾਂ ਆਉਂਦੇ ਰਾਜੇ ਨੂੰ ਖੁੰਡ ਪੱਟੀ ਲੈ ਕੇ ਪੈ ਗਈ, ਮੇਰੇ ਤਾਂ ਸ਼ੂਲ ਹੁੰਦਾ, ਮੇਰਾ ਦਰਦ ਹੁੰਦਾ, ਬਾਹਲਾ ਦਰਦ ਹੁੰਦਾ, ਮੈਂ ਤਾਂ ਮੇਲਦੀ ਹਾਂ ਸੱਪ ਨੂੰ। ਉਹ ਕਹਿੰਦਾ ਹਟੂ ਕਿਵੇਂ? ਕਹਿੰਦੀ ਮੇਰੇ ਪੇਕੇ ਨੇ ਫਲਾਨੇ ਜੰਗਲ ਦੇ ਵਿੱਚ ਰਹਿੰਦੇ, ਉੱਥੇ ਛੱਠੀ ਦੇ ਚੌਲ ਖਵਾਉਂਦੇ ਹੁੰਦੇ ਉਹ ਮੈਨੂੰ ਵੀ ਉਹਨਾਂ ਨਾਲ ਮੈਂ ਉਹ ਕਹਿੰਦੇ ਉੱਥੋਂ ਲੈ ਕੇ ਕੌਣ ਆਊ? ਕਹਿੰਦੀ ਜਿਹੜਾ ਮੁੰਡਾ ਖੂਹ 'ਚ ਰਹਿੰਦਾ ਉਹਨੂੰ ਭੇਜ ਮੰਗਾ। ਉਹਨਾਂ ਨੇ ਭਾਈ ਸੰਤ ਸਿਪਾਹੀ ਭੇਜਿਆ ਤੇ ਭੇਜ ਕੇ ਜਾ ਕੇ ਉਹ ਉਹਦੀ ਮਾਂ ਨੇ ਦੱਸਤਾ, ਕਹਿੰਦੀ ਜੇ ਪੁੱਤ ਕੋਈ ਹੋਊ ਨਾ, ਜੇ ਜਾਵੇਂਗਾ ਕਹਿੰਦਾ ਸਾਡੇ ਕੋਲ ਦੀ ਹੋ ਕੇ ਜਾਈਂ, ਰਾਇ ਲੈ ਕੇ ਜਾਈਂ, ਜੇ ਤਾਂ ਕਿਸੇ ਪਸ਼ੂ ਨੂੰ ਤੈਨੂੰ ਤੋਰਨਾ ਹੋਇਆ ਨਾ, ਕੋਈ ਚੀਜ਼ ਜਿਹੜੀ ਤੈਨੂੰ ਖਾਣ ਨੂੰ ਦੇਊ ਖਾਈ ਨਾ, ਪਹਿਲਾਂ ਕਾਸੇ ਨੂੰ ਸਿੱਟ ਕੇ ਦੇਖ ਲਈ, ਕੁੱਤੇ ਬਿੱਲੇ ਨੂੰ ਜਾਂ ਕੌਣ ਨੂੰ, ਵੀ ਜ਼ਹਿਰ ਵਾਲੀ ਵਾਲੀ ਤੇ ਚੀਜ਼। ਜਾਣੀ ਮਾਂ ਨੇ ਸਿਖਾ ਕੇ ਸਿਖਾਤਾ ਸਾਰੀਆਂ ਗੱਲਾਂ, ਤੁਰ ਪਿਆ। ਕਹਿੰਦਾ ਵੀ ਆਹ ਲੈ ਚਿੱਠੀ, ਫਲਾਨੇ ਥਾਂ ਤੋਂ ਇਹਨੂੰ ਛੱਠੀ ਦੇ ਚੌਲ ਲਿਆ ਕੇ ਦੇ।
ਵੀ ਦਰਦ ਹੁੰਦਾ ਮੇਰੀ ਰਾਣੀ ਦੇ, ਤਾਂ ਇੱਥੋਂ ਮੰਗਾਉਣੇ ਆ। ਉਹ ਕਹਿੰਦਾ ਬਾਈ ਜਾਨਾ। ਉਹ ਕਹਿੰਦੀ ਲੈ ਪੁੱਤ, ਜੇ ਰਾਹ 'ਚ ਤੈਨੂੰ ਭੁੱਖ ਲੱਗੀ ਤਾਂ ਆਹ ਚੂਰੀ ਤੇ ਚਿੱਠੀ 'ਤੇ ਲਿਖਤਾ ਵੀ ਇਹਨੂੰ ਆਉਂਦੇ ਨੂੰ ਖਤਮ ਕਰ ਦਿਓ। ਚਿੱਠੀ 'ਤੇ ਇਹ ਵੀ ਲਿਖਤਾ, ਚੂਰੀ 'ਚ ਜ਼ਹਿਰ ਪਾ ਤੀ। ਜਦ ਆਪਦੀਆਂ ਮਾਵਾਂ ਕੋਲ ਦੀ ਗਿਆ ਤੇ ਉਹਨਾਂ ਨੇ ਕਹਿੰਦੇ ਪੁੱਤ ਪਹਿਲਾਂ ਸਿੱਟ ਕੇ ਦੇਖ ਲਈ ਚੂਰੀ ਨੂੰ। ਉਹਨੇ ਕੌ ਨੂੰ ਸਿੱਟੀ, ਕੌ ਮਰ ਗਿਆ। ਫਿਰ ਕੁੱਤੇ ਨੂੰ ਪਾਈ, ਕੁੱਤਾ ਮਰ ਗਿਆ, ਉਹਨੇ ਭਗਾ ਕੇ ਮਾਰੀ। ਤੁਰ ਪਿਆ ਲੈ ਕੇ ਚਿੱਠੀ, ਮੂਹਰੇ ਸਾਧ ਬੈਠਾ ਸੀ। ਉਹਨੇ ਹਾਕ ਮਾਰ ਲਿਓ, ਕਾਕਾ ਕਿੱਧਰ ਨੂੰ ਜਾਣਾ, ਉਰਾਂ ਆ। ਕਹਿੰਦਾ ਜੀ ਮੈਂ ਕਰਕੇ ਕੰਮ ਜਾਂਦਾ। ਕਹਿੰਦਾ ਇਹ ਰਾਖਸ਼ਾਂ ਦਾ ਡੇਰਾ ਮੂਹਰੇ, ਇਹ ਇੱਥੋਂ ਕੋਈ ਸੁੱਕਾ ਨਹੀਂ, ਜਿੰਨੇ ਗਏ ਨੇ ਸੁੱਕਾ ਨਹੀਂ ਮੁੜਿਆ। ਉਹ ਕਹਿੰਦਾ ਜੀ ਮੈਨੂੰ ਜਾਏ ਬਿਨਾਂ ਨਹੀਂ ਸਰਨਾ, ਮੈਂ ਆਹ ਚੀਜ਼ਾਂ ਲੈ ਕੇ ਆਉਣੀਆਂ ਨੇ। ਉਹਨੇ ਆਹ ਚਿੱਠੀ ਪੜ੍ਹੀ, ਕਹਿੰਦਾ ਚਿੱਠੀ ਦਾ ਲਿਖਿਆ ਵਾ ਵੀ ਆਉਂਦੇ ਨੂੰ ਖਤਮ ਕਰਨੀ, ਜੇ ਲੈ ਕੇ ਕੌਣ ਆਊ, ਤੈਨੂੰ ਤਾਂ ਉੱਥੇ ਖਤਮ ਕਰ ਦੇਣਗੇ ਉਹ। ਉਹਨੇ ਚਿੱਠੀ ਉਹ ਪਾੜਤੀ, ਉੱਥੇ ਉਹ ਚਿੱਠੀ 'ਤੇ ਨਾਲ ਹੋਰ ਲਿਖਿਆ ਵੀ ਮੇਰਾ ਇਹ ਪੁੱਤਰ ਹੈ ਇਹ। ਵੀਰੋ ਭਾਈਆਂ ਨੂੰ ਦੱਸਿਆ, ਪਿਓ ਨੇ ਪਿਓ ਨੂੰ ਕਿਹਾ ਬਾਪੂ ਜੀ ਇਹ ਮੇਰਾ ਪੁੱਤਰ ਹੈ, ਤੇਰਾ ਦੋਹਤਾ ਹੈ। ਤੇ ਨਾਨੀ ਦੇ ਵੀ ਬਿਰਵਾ ਪਾਤਾ ਸਾਰਿਆਂ ਨੇ, ਜਾਣੀ ਪੂਰਾ ਸਤਿਕਾਰ ਕਰਕੇ। ਤੇ ਕਹਿੰਦਾ ਆਹ ਸ਼ੀਸ਼ਾ ਲੈ ਜੀ, ਪਹਿਲਾਂ ਆਦਮ ਬੂ ਆਦਮ ਬੂ ਕਰਦੇ ਆਉਣਗੇ, ਸੰਭਰ ਦੇਣਗੇ ਤੈਨੂੰ। ਕਹਿੰਦਾ ਸ਼ੀਸ਼ਾ ਜਦੋਂ ਦਿਖਾਤਾ ਉੱਥੇ ਖੜ੍ਹ ਜਾਣਗੇ, ਉਦੋਂ ਬਾਅਦ ਚਿੱਠੀ ਫੜਾਈ ਉਹਨੂੰ, ਰਾਖਸ਼ ਨੇ ਛੱਡਣਾ ਨਹੀਂ ਤੈਨੂੰ ਉਹਨਾਂ ਨੇ। ਭਾਈ ਉਹ ਸਾਧ ਦੇ ਕੋਲ ਦੀ ਜਦੋਂ ਜੈਲ ਲੈ ਕੇ ਚਿੱਠੀ ਤੁਰਿਆ, ਸਾਧ ਦੀ ਲਿਖੀ ਵੀ ਆਏ ਆਦਮ ਬੋ ਆਦਮ ਬੋ ਕਰਦੇ ਜਿਹਨੂੰ ਆਏ ਬਸ ਆਦਮ ਦੀ ਵਾਸਨਾ ਆਉਂਦੀ ਹੈ। ਉਹਨੇ ਜਦੋਂ ਭੱਜੇ ਆਉਂਦੇ ਨੂੰ ਦੇਖ ਕੇ ਐਂ ਸ਼ੀਸ਼ਾ ਕਰਤਾ, ਮੂਹਰੇ ਖੜ੍ਹ ਗਏ। ਸ਼ੀਸ਼ੇ ਨੂੰ ਦੇਖ ਕੇ ਖੜ੍ਹਿਆ ਵਾ ਤਾਂ ਚਿੱਠੀ ਫੜਾਈ, ਚਿੱਠੀ ਪੜ੍ਹ ਕੇ ਬੜਾ ਸਤਿਕਾਰ ਕਰਿਆ, ਇਹ ਤਾਂ ਦੋਹਤਾ ਹੈ। ਬੁੜਾ ਕਹਿੰਦਾ ਆ ਵੀ ਭਾਣਜੇ। ਬੁੜੀ ਨੂੰ ਜਾ ਕੇ ਦੇਖਿਆ, ਬੁੜੀ ਨੇ ਬੜਾ ਪਿਆਰ ਕਰਿਆ। ਤੇ ਉਹ ਤਾਂ ਤੜਕਿਓਂ ਬਾਗੇ ਸ਼ਿਕਾਰ, ਬੁੜੀ ਨਾਨੀ ਕੋਲੇ ਰਹਿ ਪਿਆ, ਅਜੇ ਦੱਸਿਆ ਕੁਛ ਨਹੀਂ। ਉਹ ਇੱਕ ਬੁੜੀ ਨੇ ਕਹਿੰਦੀ ਆਹ ਪੁੱਤ ਆਪਣੇ ਘਰ ਨੇ, ਆਹ ਦੇਖ ਲੈ, ਚਾਹੋ ਆ। ਕਹਿੰਦੀ ਆਹ ਨਾ ਖੋਲੀ। ਕਹਿੰਦਾ ਇਹ 'ਚ ਕੀ ਹੈ, ਮੈਂ ਤਾਂ ਖੋਲ੍ਹ ਕੇ ਹੀ ਦੇਖਣਾ। ਜਾਂ ਦੇਖਿਆ ਉਹ 'ਚ ਦਿਲ ਮੁਰਗੇ। ਕਹਿੰਦਾ ਬੇਬੇ ਇੰਨੇ ਮੁਰਗੇ ਤੁਸੀਂ ਕੀ ਕਰਨੇ ਨੇ? ਉਹ ਕਹਿੰਦੀ ਪੁੱਤ ਮੁਰਗੇ ਨਹੀਂ ਆਣੇ, ਆਹ ਤਾਂ ਜਿਹੜੀਆਂ ਦੋ ਮੁਰਗੀਆਂ ਨੇ ਤਾਂ ਇੱਕ 'ਚ ਮੇਰੀ ਜਾਨ ਹੈ ਵੱਡੀ 'ਚ, ਤਾਂ ਦੂਜੀ 'ਚ ਤੇਰੀ ਮਾਂ ਦੀ ਹੈ। ਉਹ ਦੋਨਾਂ ਜਿਹੜਾ ਵੱਡਾ ਮੁਰਗਾ ਹੈ ਉਹ ਤੇਰੇ ਨਾਨੇ ਦੀ ਜਾਨ ਹੈ, ਉਹ ਤੇਰੇ ਮਾਮਿਆਂ ਦੀ ਜਾਨ ਹੈ ਉਹ ਮੁਰਗੇ 'ਚ। ਇਹ ਤਾਂ ਜਾਨਾਂ ਨੇ ਪੰਜੇ ਸਾਡੇ ਪਰਿਵਾਰ ਦੀਆਂ, ਅਸੀਂ ਬਾਹਰ ਨਹੀਂ ਮਰਦੇ। ਜੇ ਕਿਤੇ ਗਿਆ ਵੇ ਕੋਈ ਕੁਛ ਮਾਰੀ ਜਾਵੇ ਮਰਦੇ ਨਹੀਂ ਜਿੰਨਾ ਚਿਰ ਇਹਨਾਂ ਇਹ ਨਹੀਂ ਮਰਦੇ, ਇਹਨਾਂ 'ਚ ਜਾਨ ਹੈ ਪੁੱਤ ਸਾਡੀ। ਕਹਿੰਦਾ ਮਾਮੀ ਨਾਨੀ ਫੇਰ ਤਾਂ ਬੜਾ ਵਧੀਆ ਕੰਮ ਆ ਤੁਹਾਡਾ ਬਹੁਤ ਹੈ। ਤੇ ਕਰਦਾ ਰਿਹਾ ਗੱਲ। ਉਹ ਕਹਿੰਦੀ ਮੈਂ ਪੁੱਤ ਹੁਣ ਸਿਰ ਕਰਾਉਣ ਜਾਣਾ ਹੈ ਨਾਈਆਂ ਦੇ। ਕਹਿੰਦਾ ਵਗ ਜਾ। ਕਹਿੰਦੀ ਆਹ ਚੱਕੀ ਪਈ ਹੈ, ਜੇ ਤੈਨੂੰ ਪੁੱਠਾ ਗੇੜਾ ਦੇ ਦੇ ਤਾਂ ਤਾਂ ਕਹਿੰਦੀ ਸਾਰੇ ਦੂਰ ਦੂਰ ਵਗ ਜਾਣੇ ਮਾਮੇ ਨਾਨੇ ਤੇਰਾ ਜਿਹੜੇ ਗਏ ਬਨੇ ਦੋਨੇ ਮਾਮੇ ਨੇ ਨਾਨਾ, ਜੇ ਸਿੱਧਾ ਗੇੜਾ ਦੇ ਦੇ ਤਾਂ ਇੱਕਦਮ ਆ ਜਾਂਦੇ ਨੇ ਉਹ ਜੇ ਕੋਈ ਭੀੜੀ ਪਵੇ। ਕਹਿੰਦਾ ਠੀਕ ਹੈ। ਉਹਨੇ ਭਾਈ ਬੁੜੀ ਜਦੋਂ ਗਈ, ਪਹਿਲਾਂ ਬੁੜੀ ਵਾਲਾ ਗਲ ਮਰੋੜਿਆ ਉਹਨੇ, ਫੜੀ ਬੁੜੀ ਬੁੜੀ ਦਾ ਗਲ ਮਰੋੜਤਾ, ਬੁੜੀ ਵਾਲੀ ਮੁਰਗੀ ਦਾ।
ਉਦੋਂ ਬਾਅਦ ਨਾਨੇ ਵਾਲੇ ਦਾ, ਨਾਨੇ ਵਾਲਾ ਬਲੇਟਤਾ, ਫੇਰ ਦੋਨੇ ਮਾਮਿਆਂ ਵਾਲੇ ਬਲੇਟ ਤੇ। ਉਦੋਂ ਬਾਅਦ ਚੱਕੀ ਨੂੰ ਗੇੜਾ ਪੁੱਠਾ ਦੇ ਕੇ ਵੀ ਦੂਰ ਦੂਰ ਨੂੰ ਲੰਘ ਜਾਣ, ਪਰ ਫਿਰ ਉਹਦਾ ਜਿਹੜਾ ਖਤਮ ਹੋਈ ਗਏ। ਭਾਈ ਮਾਰੇ ਵੇ ਚਾਰੇ ਲੈ ਕੇ ਤੁਰ ਪਿਆ, ਛਾਤੀ ਦੇ ਚੌਲ ਬੰਨ੍ਹ ਕੇ ਥੋੜ੍ਹੇ ਜਿਹੇ ਆ ਗਿਆ ਸਾਧ ਕੋਲੇ। ਕਹਿੰਦਾ ਵੀ ਤੈਂ ਬਚਾਤਾ ਬਾਬਾ, ਨਹੀਂ ਮਾਰ ਦਿੰਦੇ ਉਹਦਾ, ਉਹ ਤਾਂ ਰਾਖਸ਼ਾਂ ਦਾ। ਉਹ ਕਹਿੰਦਾ ਵੀ ਤੈਨੂੰ ਦੱਸਿਆ ਤਾਂ ਹੈਗਾ ਸੀ। ਆ ਕੇ ਭਾਈ ਰਾਜੇ ਕੋਲੇ ਆ ਗਿਆ। ਰਾਜਾ ਕਹਿੰਦਾ ਲਿਆਂਦਾ? ਕਹਿੰਦਾ ਲਿਆਂਦਾ ਸਮਾਨ, ਪਰ ਦੇਉ ਆਪਦੇ ਮੰਤਰੀ ਇਕੱਠੇ ਕਰ ਲੈ ਸਾਰੇ। ਕਰ ਲਏ ਇਕੱਠੇ। ਕਹਿੰਦਾ ਬਾਪੂ ਜੀ ਮੁੰਡਾ ਮੈਂ ਤੇਰਾ, ਜਿਹੜੀਆਂ ਰਾਣੀਆਂ ਖੂਹ ਸਿੱਟੀਆਂ ਦੀਆਂ ਤੈਂ ਉਹਨਾਂ ਦੇ ਪੇਟੋਂ ਆਓ, ਜਿਹੜੀ ਲਈ ਬੈਠਾ ਉਹ ਡੈਣ ਹੈ, ਉਹ ਤਾਂ ਸਾਰੇ ਰਾਖਸ਼ ਤੇ ਜਿੰਨਾਂ ਕੋਲੇ ਤੋਰਿਆ ਤੀ, ਮੈਂ ਤਾਂ ਸਾਧ ਨੇ ਬਚਾਤਾ। ਉਹ ਕਹਿੰਦਾ ਝੂਠ ਹੈ ਗੱਲ। ਕਹਿੰਦਾ ਤੇਰੇ ਸਾਹਮਣੇ ਹੁਣੇ ਦਿਖਾ ਦਿੰਦਾ ਤਜਰਬਾ, ਸਾਰੇ ਨਿਗਾਹ ਰੱਖਿਓ। ਉਹ ਇੱਕ ਲੱਤ ਤੋੜਤੀ ਮੁਰਗੀ ਦੀ ਕੱਢ ਕੇ, ਆਵੇ ਚਾਂਗਾ ਮਾਰਦੀ, ਪੁੱਤ ਮਾਰੀ ਨਾ ਨਾ। ਉਹ ਫੇਰ ਦੂਜੀ ਤੋੜਤੀ ਵੀ ਦੋਨੇ ਲੱਤਾਂ ਘੜੀਸਦੀ ਤੁਰੀ ਜਾਵੇ। ਫੇਰ ਗਰਦਨ ਮਰੋੜਤੀ। ਕਹਿੰਦਾ ਇੰਨਾ 'ਚ ਜਾਨ ਤੀ ਉਹ ਐ ਮਾਰ ਕੇ ਆਇਆ, ਉਹ ਮੁਰਗੇ ਜਾ ਕੇ ਦੇਖ ਸਕਦੇ ਹੋ ਫਲਾਨੇ ਉਹ 'ਚ, ਇਹ ਤਾਂ ਡੈਣ ਹੈ, ਇਹ ਇਹਨੇ ਖਾ ਕੇ ਮੇਰੀਆਂ ਮਾਮਾ ਤੂੰ ਤੈਂ ਉਹ ਖੂਹ ਸੁੱਟਿਆ ਤੀਆਂ, ਸਭ ਕੁਝ ਖਾਨ ਨੁਕਸਾਨ ਇਹ ਕਰਦੀ ਤੀ। ਤੇ ਦੇਖਿਆ ਫੇਰ ਭਾਈ ਰਾਜਾ ਨੇ ਤਾਂ ਰੋਇਆ, ਨਾਲੇ ਜਾ ਕੇ ਉਹਨਾਂ ਰਾਣੀਆਂ ਨੂੰ ਲੈ ਕੇ ਮੰਗਵਾਈਆਂ ਰਾਣੀਆਂ। ਫੇਰ ਉਹ ਪੁੱਤਰ ਨੂੰ ਗੱਦੀ ਦੇ ਕੇ ਉਹ ਘਰੇ ਰੱਖਿਆ ਤੇ ਪਾਲਿਆ ਪਲੋਸਿਆ, ਕਿੱਥੇ ਉਹਨੂੰ ਬੇਕਾਰ ਕਰਿਆ ਪਾਤੀ। ਐਸ਼ ਲੁੱਟ ਪਈ ਡੈਣ ਤੋਂ ਰਾਣੀ ਬਣ ਕੇ ਐ ਨਿਸ਼ਕਾਨ ਕਰਕੇ ਆਹ ਕੁਛ ਕਰਕੇ। ਆਹ ਸਟੋਰੀ ਨੂੰ ਇੱਥੇ ਬੰਦ ਕਰਾਂਗੇ ਤੇ ਹੁਣ ਮਿਲਾਂਗੇ ਅਗਲੀ ਸਟੋਰੀ ਨਾਲ।